ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਥੀ ਉਡਾਰੀਆਂ ਖਾਲਸੇ ਨੇ।
ਉਹ ਸਿਦਕ ਸਬਰ ਤੇ ਅਣਖ ਦੀ ਲੈ ਗੁੜਤੀ, ਦੇਹਾ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਓਏ ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ ਓਏ ਸਿੰਘੋ ਭਲੇ ਵਾਲਾ, ਉੱਚਾ ਸੁੱਚਾ ਤੋਰਾਨਾ ਏ ਖਾਲਸੇ ਦਾ।
ਉਹ ਸੀਸ ਤਲੀ ਤਰਿਆਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹਦੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ।
ਓਏ ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਲੜੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਚੜੇ ਜੰਗ ਅਜੀਤ ਜੁਝਾਰ ਬਣ ਕੇ।
ਉਹ ਸੁੱਚਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖਾ ਧਾਰ ਬਣ ਕੇ। ਸਵਾ ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਸਵਾਰ ਬਣ ਕੇ।
ਓਏ ਚੜੇ ਚਰਖੜੀ ਆਰਿਆਂ ਚੀਰ ਛੱਡੇ ਨੇ ਜੋਧੇ ਚੀਰ ਛੱਡੇ, ਚੜੇ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤੇ ਖਾਲਸੇ ਨੇ। ਇੱਟਾਂ ਹੱਡੀਆਂ ਮਿੱਝ ਦਾ ਲਾਗਾਰਾ, ਕੌਮੀ ਮਹਿਲ ਬਣਾਏ ਤੇ ਖਾਲਸੇ ਨੇ।
ਉਹ ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ ਅਸਮਾਨ ਵੀ ਡੋਲ ਗਿਆ, ਅਟਕ ਜਾਏ ਅਟਕਾਏ ਤਾਂ ਖਾਲਸੇ ਨੇ।
ਓ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਏ ਖਾਲਸੇ ਦਾ। ਧਰਤੀ ਪੂਜਦੀ ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਉਹ ਜਿੱਥੇ ਸੱਚ ਤੇ ਝੂਠ ਦੀ ਪਰਖ ਹੋਵੇ, ਬੋਲ ਤੋਲ ਦਾ ਖੰਡਾ ਹੈ ਖਾਲਸੇ ਦਾ। ਜਿੱਥੇ ਮਸਤ ਜਗੀਰ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।
ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।